ਸਤਾਈ ਛੇ ਦੋ ਹਜ਼ਾਰ ਚੌਵੀ ਦਿਨ ਵੀਰਵਾਰ, ਸੀਰ ਦੁਆਰਾ ਪੋਸਟ ਆਫਿਸ ਰੋਡ ਤੇ ਲੱਗੇ ਬੂਟਿਆਂ ਦੀ ਕਾਂਟ ਛਾਂਟ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ। ਮੌਸਮ ਬਹੁਤ ਵਧੀਆ ਉੱਤੇ। ਆਓ ਤੁਹਾਨੂੰ ਸੀਰ ਮੈਂਬਰਾਂ ਨਾਲ ਮਿਲਾਉਣਾ। ਸਾਡਾ ਮੋਹਿਤ ਵੀਰ ਇੱਕ ਬੂਟੇ ਦੀ ਕਾਂਟ ਛਾਂਟ ਕਰ ਰਿਹਾ ਹੈ, ਜੋ ਸੀਰ ਦੁਆਰਾ ਪਿਛਲੇ ਸਮੇਂ 'ਚ ਲਾਇਆ ਗਿਆ ਸੀ, ਅੱਜ ਇੱਕ ਵਧੀਆ ਦਰਖਤ ਦਾ ਰੂਪ ਲੈ ਚੁੱਕਿਆ ਹੈ। ਅੱਗੇ ਸਾਡੇ ਸ਼ਰਮਾ ਜੀ, ਗੋਪੀ ਜੀ ਇੱਕ ਬੂਟੇ ਦੀ ਥੱਲੋਂ ਸਫਾਈ ਕਰ ਰਹੇ ਹਨ। ਇਹ ਵੀ ਬੂਟਾ ਸੀਰ ਦੁਆਰਾ ਲਾਇਆ ਗਿਆ, ਵਧੀਆ ਦਰਖਤ ਬਣ ਚੁੱਕਾ ਹੈ। ਆਹ ਜੋ ਤੁਸੀਂ ਬੂਟਾ ਵੇਖ ਰਹੇ ਹੋ, ਇਹ ਸੁਹਾਂਜਣਾ ਦਰਖਤ ਹੈ, ਜੋ ਕਿ ਸੀਰ ਦੁਆਰਾ ਪਿਛਲੇ ਸਮੇਂ ਲਾਇਆ ਗਿਆ ਹੈ। ਇਹ ਸਿਹਤ ਲਈ ਬਹੁਤ ਵਧੀਆ ਦਰਖਤ ਹੈ। ਇਸੇ ਤਰ੍ਹਾਂ ਹੀ ਅਗਲੇ ਬੂਟੇ ਦੀ ਸਫਾਈ ਤੇ ਸਾਡੇ ਲੱਕੀ ਰੰਗੜਾ ਜੀ ਟੋਏ ਬਣਾ ਰਹੇ ਹਨ, ਬੂਟੇ ਦੀ ਸੈਟਿੰਗ ਕਰ ਰਹੇ ਹਨ ਸਹੀ। ਉਸੇ ਤਰ੍ਹਾਂ ਹੀ ਸਾਡਾ ਲੱਕੀ ਚੋਪੜਾ ਵੀਰ ਬੂਟੇ ਦੀ ਸਫਾਈ ਕਰ ਰਿਹਾ ਹੈ। ਸੀਰ ਦੁਆਰਾ ਬੂਟੇ ਲਾਏ ਗਏ ਹਨ ਤੇ ਪੋਸਟ ਆਫਿਸ ਰੋਡ ਜਿੱਥੇ ਬੂਟੇ ਲਾਏ ਗਏ ਹਨ। ਅੱਜ ਮੌਸਮ ਬਹੁਤ ਵਧੀਆ ਚੱਲ ਰਿਹਾ ਹੈ। ਇੱਧਰ ਸਾਡਾ ਲਵਜੀਤ ਵੀਰਾ ਇੱਕ ਬੂਟੇ ਦੀ ਕਾਂਟ ਛਾਂਟ ਕਰ ਰਿਹਾ ਹੈ। ਸੀਰ ਨਾਲ ਜੁੜੋ। ਇੱਧਰ ਸਾਡੇ ਮਦਨ ਲਾਲ ਸ਼ਰਮਾ ਜੀ ਤੇ ਸਾਡੇ ਪੁਰਸ਼ੋਤਮ ਜੀ ਇੱਕ ਬੂਟੇ ਦੀ ਕਾਂਟ ਛਾਂਟ ਤੇ ਸਫਾਈ ਦਾ ਕੰਮ ਇਹਨਾਂ ਦੁਆਰਾ ਕੀਤਾ ਜਾ ਰਿਹਾ ਹੈ।